ਸਤਿ ਸ਼੍ਰੀ ਅਕਾਲ ਜੀ, ਮੈਂ ਅਮਨਦੀਪ ਸਿੰਘ, ਗਿਆਨ ਮੋਟਰ ਪ੍ਰਾਈਵੇਟ ਲਿਮਟਿਡ ਫਰੀਦਕੋਟ ਵੱਲੋਂ, ਮੇਰੀ ਸਾਰੀ ਟੀਮ ਵੱਲੋਂ ਤੇ ਗਿਆਨ ਮੋਟਰ ਫਰੀਦਕੋਟ ਵੱਲੋਂ ਬਾਬਾ ਸ਼ੇਖ ਫਰੀਦ ਦੇ ਫਰੀਦ ਜੀ ਦੇ ਆਗਮਨ ਪੁਰਬ ਦੀ ਸਾਰੀ ਸਮੂਹ ਸੰਗਤ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀ ਤੇ ਫਰੀਦਕੋਟ ਦੀ ਸਾਰੀ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਇਸ ਵਾਰੀ ਉਮੀਦ ਹੈ ਕਿ ਮੇਲਾ ਬਹੁਤ ਭਰਵਾਂ ਮੇਲਾ ਲੱਗਾ ਹੈ। ਹਰ ਸਾਲ ਦੀ ਤਰ੍ਹਾਂ ਅਸੀਂ ਅ, ਬਹੁਤ ਉਤਸ਼ਾਹ ਨਾਲ ਮੇਲਾ ਮਨਾਇਆ ਜਾਂਦਾ ਹੈ ਬਾਬਾ ਫਰੀਦ ਜੀ ਦਾ ਫਰੀਦਕੋਟ ਦੇ ਵਿੱਚ। ਇਸ ਵਾਰ ਵੀ ਬਹੁਤ ਉਤਸ਼ਾਹ ਨਾਲ ਮੇਲਾ ਮਨਾਇਆ ਜਾਂਦਾ ਹੈ। ਮੈਂ ਗਿਆਨ ਹੋਂਡਾ ਵੱਲੋਂ ਲੱਖ ਲੱਖ ਵਧਾਈ ਦਿੰਦਾ ਹਾਂ ਸਾਰੀ ਸਮੂਹ ਸੰਗਤ ਨੂੰ। ਅ, ਗਿਆਨ ਹੋਂਡਾ ਯਾਨੀ ਕਿ ਹੋਂਡਾ ਹੋਂਡਾ ਕੰਪਨੀ ਨੂੰ ਤੁਸੀਂ ਜਾਣਦੇ ਹੋ, ਇੱਕ ਇੰਟਰਨੈਸ਼ਨਲ ਬ੍ਰਾਂਡ ਹੈ। ਤੁਹਾਡੀ ਸੇਵਾ ਦੇ ਵਿੱਚ ਅੱਜ ਤੱਕ ਬਹੁਤ ਹੀ ਵੱਖਰੇ ਵੱਖਰੇ ਤਰ੍ਹਾਂ ਦੇ ਅ, ਤੁਹਾਨੂੰ ਪ੍ਰੋਡਕਟ ਦੇ ਚੁੱਕਾ ਹੈ। ਇਸ ਵਾਰ ਵੀ ਸਾਡੀ ਕੰਪਨੀ ਨੇ ਇੱਕ ਨਵਾਂ ਮੋਟਰਸਾਈਕਲ ਲਾਂਚ ਕੀਤਾ ਹੈ, ਸ਼ਾਈਨ ਹੰਡਰਡ। ਇਹ ਸੌ ਸੀਸੀ ਇੰਜਨ ਦੇ ਵਿੱਚ ਹੋਂਡਾ ਕੰਪਨੀ ਨੇ ਪਹਿਲੀ ਵਾਰੀ ਸੌ ਸੀਸੀ ਦੇ ਵਿੱਚ ਬਾਈਕ ਲਾਂਚ ਕੀਤਾ ਹੈ। ਇਸ ਤੋਂ ਪਹਿਲਾਂ ਸਾਡੇ ਬ੍ਰਾਂਡ ਇੱਕ ਸੌ ਦਸ ਤੋਂ ਉੱਪਰ ਇੱਕ ਸੌ ਪੱਚੀ, ਡੇਢ ਸੌ ਸੀਸੀ ਤੱਕ ਬ੍ਰਾਂਡ ਆਉਂਦੇ ਸੀਗੇ। ਇਸ ਸ਼ਾਈਨ ਸੌ ਮੋਟਰਸਾਈਕਲ ਨੇ ਜਲਦੀ ਹੀ ਇੱਕ ਆਪਣੀ ਮਾਰਕੀਟ ਦੇ ਵਿੱਚ ਪਹਿਚਾਣ ਬਣਾ ਲਈ ਹੈ ਤੇ ਮਾਰਕੀਟ ਦੇ ਵਿੱਚ ਇੱਕ ਆਪਣਾ ਨਾਮ ਇਸ ਨੇ ਆਪਣਾ ਉਜਾਗਰ ਕਰ ਲਿਆ ਹੈ। ਬਾਕੀ ਹੋਰ ਕੰਪਨੀ ਦੇ ਕਈ ਮੋਟਰਸਾਈਕਲਾਂ ਨੂੰ ਸੌ ਸੀਸੀ ਦੇ ਵਿੱਚ ਕਾਫੀ ਨੂੰ ਇਹ ਮਾਤ ਦਿੰਦਾ ਹੈ, ਜਿਸ ਦੀ ਇੰਜਨ ਦੀ ਲਾਈਫ ਜ਼ਿਆਦਾ ਹੈ, ਮਾਈਲੇਜ ਜ਼ਿਆਦਾ ਹੈ। ਹੋਂਡਾ ਕੰਪਨੀ ਦੇ ਆਪਣੇ ਹੋਰ ਵੀ ਬਹੁਤ ਵਧੀਆ ਵਧੀਆ ਪ੍ਰੋਡਕਟ ਆਏ ਨੇ, ਜਿਸ ਜਿਵੇਂ ਕਿ ਤੁਸੀਂ ਐਕਟਿਵਾ ਦੇ ਨਾਂ ਨਾਲ ਤੁਸੀਂ ਹੋਂਡਾ ਕੰਪਨੀ ਨੂੰ ਜਾਣਦੇ ਹੋ। ਇੱਕ ਤੋਂ ਇੱਕ ਪ੍ਰੋਡਕਟ ਤੁਹਾਨੂੰ ਹੋਂਡਾ ਨੇ ਦਿੱਤੇ ਹਨ। ਅਸੀਂ ਗਿਆਨ ਮੋਟਰ ਅਸੀਂ ਗਿਆਨ ਮੋਟਰ ਵੱਲੋਂ ਅ, ਤੁਹਾਡੀ ਵੀਹ ਸਾਲ ਹੋ ਗਏ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਵੀਹ ਸਾਲ ਤੋਂ ਗਿਆਨ ਮੋਟਰ ਤੁਹਾਡੀ ਸੇਵਾ ਕਰ ਰਿਹਾ ਹੈ, ਅੱਗੇ ਤੋਂ ਵੀ ਸੇਵਾ ਨਿਭਾਉਂਦੇ ਰਵਾਂਗੇ। ਬਾਬਾ ਫਰੀਦ ਜੀ ਦੇ ਮੇਲੇ ਤੇ ਮੈਂ ਇੱਕ ਅਪੀਲ ਕਰਨਾ ਚਾਹੁੰਦਾ ਹਾਂ ਨੌਜਵਾਨ ਵੀਰਾਂ ਨੂੰ ਕਿ ਦੋਸਤੋ, ਨਸ਼ਾ ਨਾ ਕਰੋ। ਨਸ਼ਾ ਨਾਲ ਇੱਕ ਜ- ਜੀਵਨ ਖਤਮ ਹੋ ਜਾਂਦਾ ਹੈ, ਜ਼ਿੰਦਗੀ ਖਰਾਬ ਹੋ ਜਾਂਦੀ ਹੈ ਤੇ ਘਰ ਪਰਿਵਾਰ ਨੂੰ ਨਸ਼ਾ ਖਤਮ ਕਰ ਦਿੰਦਾ ਹੈ। ਇੱਕ ਹੋਰ ਅਪੀਲ ਕਰਨਾ ਚਾਹੁੰਦਾ ਹਾਂ ਤੇ ਬਾਬਾ ਫਰੀਦ ਦੇ ਮੇਲੇ ਤੇ ਅ, ਆਲੇ ਦੁਆਲੇ ਦੇ ਸਾਫ ਸਫਾਈ ਦਾ ਧਿਆਨ ਰੱਖੋ, ਅ, ਸੜਕਾਂ ਤੇ ਪਏ ਡਸਟਬਿਨ ਦਾ ਪ੍ਰਯੋਗ ਕਰੋ, ਅ, ਸਿਹਤ ਦਾ ਤੇ ਸਾਫ ਸਫਾਈ ਦਾ ਖਾਸ ਕਰਕੇ ਧਿਆਨ ਰੱਖੋ। ਲਾਸਟ ਵਿੱਚ ਮੈਂ ਇਹੀ ਉਮੀਦ ਕਰਦਾ ਹਾਂ ਕਿ ਇਸ ਸਾਲ ਵੀ ਧੂਮ-ਧਾਮ ਨਾਲ ਬਾਬਾ ਫਰੀਦ ਦਾ ਮੇਲਾ ਸਾਰੀ ਸੰਗਤ ਮਨਾਉਣ, ਬਾਬਾ ਜੀ ਦੇ ਦਰਬਾਰ ਆ ਕੇ ਬਾਬਾ ਜੀ ਦੇ ਮੱਥਾ ਟੇਕ ਕੇ ਬਾਬਾ ਫਰੀਦ ਜੀ ਦੇ ਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਸਤਿ ਸ਼੍ਰੀ ਅਕਾਲ।